ਨਹੀਂ ਸਰ, ਉੱਥੇ ਟਰਨ ਨਹੀਂ ਲਿੱਤਾ ਜਾਂਦਾ। ਉੱਥੇ ਜਸਟ ਜਿਹੜੇ ਟਰਨ ਉਹ ਜੇ ਕੋਈ ਲੈ ਸਕੇ, ਉਹ ਪੁਲਿਸ, ਐਂਬੂਲੈਂਸ, ਫਾਇਰ ਬ੍ਰਿਗੇਡ ਜਾਂ ਮਿਊਨਿਸਪਲ ਵੱਲੋਂ ਜਿਹੜੇ ਆਥੋਰਾਈਜ਼ ਪਰਸਨ ਆ, ਉਹੀ ਲੈ ਸਕਦੇ ਆ।
ਕਿ ਜਿਹੜੇ ਉਹਨੂੰ ਸਵਾਲ ਕੀਤੇ ਗਏ ਸੀ, ਉਹਨੇ ਸਹੀ ਜਵਾਬ ਨਹੀਂ ਦਿੱਤੇ ਹੋਣਗੇ?
ਹਾਂਜੀ, ਜੇ ਉਹਨਾਂ ਨੇ ਲਿੱਤੇ ਆ ਤੇ ਜੇ ਉਹਨਾਂ ਨੇ ਕਿਹਾ ਆ ਤੇ ਉਹ ਝੂਠ ਤਾਂ ਨਹੀਂ ਬੋਲ ਰਹੇ ਹੋਣਗੇ।
ਜੀ।
ਕਿਉਂਕਿ ਇਹ ਬਿਲਕੁਲ ਸਾਰਾ ਮਤਲਬ ਲੀਗਲੀ ਤੌਰ ਤੇ ਪੁਲਿਸ ਵਾਲਿਆਂ ਨੇ ਉਹਦੀ ਇੰਟਰਵਿਊ ਲਈ ਆ ਤੇ ਉਹਨਾਂ ਨੇ ਜ਼ਾਹਿਰ ਵੀ ਕੀਤਾ ਹੋਏਗਾ ਕੋਰਟ ਦੇ ਵਿੱਚ ਜਾ ਕੇ ਕਿ ਇਹਨੂੰ ਆਪਾਂ ਆਹ ਚੀਜ਼ਾਂ ਪੁੱਛੀਆਂ ਆ ਤੇ ਇਹਨੇ ਆਹ ਚੀਜ਼ਾਂ ਦੱਸੀਆਂ।
ਜੀ। ਜੀ। ਕੀ ਉੱਥੇ ਕੰਪਲਸਰੀ ਇੰਗਲਿਸ਼ ਬੋਲਣਾ ਜ਼ਰੂਰੀ ਹੁੰਦਾ ਹੈ ਜਾਂ ਪ੍ਰਾ- Punjabi ਵਾਲਿਆਂ ਨੂੰ ਟਰਾਂਸਲੇਟਰ ਦਿੱਤਾ ਜਾ ਸਕਦਾ ਹੈ?
ਨਹੀਂ, ਉੱਥੇ ਜੀ ਪ੍ਰੋਪਰ ਇੰਗਲਿਸ਼ 'ਚ ਹੀ ਟੈਸਟ ਹੁੰਦਾ ਆ।
ਜੀ।
ਮਤਲਬ ਤੁਹਾਨੂੰ ਇੰਗਲਿਸ਼ 'ਚ ਹੀ ਸਾਰਾ ਕੁਝ ਬੋਲਣਾ ਪੈਣਾ ਆ, ਇੰਗਲਿਸ਼ 'ਚ ਹੀ ਪੜ੍ਹਨਾ ਪੈਣਾ ਆ ਤੇ ਇੰਗਲਿਸ਼ 'ਚ ਹੀ ਅੱਗੇ ਤੁਹਾਨੂੰ ਉਹਦਾ ਜੋ ਵੀ ਆਨਸਰ ਵਗੈਰਾ ਉਹ ਦੇਣੇ ਪੈਣੇ।
ਕਰ ਸਕਦਾ।
ਜਿੱਥੋਂ ਤੱਕ ਮੇਰੀ ਮੰਨੀ ਜਾਏ ਤਾਂ ਉਹ ਅ, ਉਹਦੀ ਡੈਸਟੀਨੇਸ਼ਨ ਪਿੱਛੇ ਰਹਿ ਗਈ ਹੋਣੀ ਆ ਤੇ ਉਸ ਹਾਈਵੇ ਦੇ, ਹਾਂ, ਜਿਵੇਂ ਲਗਾ ਲਓ ਜਿੱਥੇ ਉਹਨੇ ਰੁਕਣਾ ਹੋਵੇ ਜਾਂ ਕੁਝ ਵੀ ਕਰਨਾ ਹੋਵੇ ਜਾਂ ਉਹਨਾਂ ਨੇ ਆਪਣੀ ਸ਼ਿਫਟ ਬਦਲਣੀ ਹੋਏਗੀ ਜਾਂ ਲੋਡ ਦੇ ਕੇ
ਜੀ। ਮਤਲਬ ਜਿਹਨੂੰ ਆਪਾਂ ਸਟਾਪ ਕਹਿ ਦੇਣਾ ਜਾਂ ਜਾਂ ਕਹਿ ਸਕਦੇ ਆਪਾਂ ਜੇ ਪੰਜਾਬੀਆਂ ਨੂੰ ਸਮਝਾ ਦਈਏ ਕਿ ਜਲੰਧਰ ਤੋਂ ਅ, ਲੁਧਿਆਣੇ ਜਾ ਰਿਹਾ ਸੀਗਾ, ਫਗਵਾੜੇ ਉਹਨੇ ਰੁਕਣਾ ਸੀਗਾ, ਲੇਕਿਨ ਉਹ ਫਗਵਾੜੇ ਦੀ ਜਿਵੇਂ ਗੁਰਾਇਆ ਪਹੁੰਚ ਗਿਆ ਤੇ ਉਹਨੇ ਸੋਚਿਆ ਕਿ ਮੈਂ ਵਾਪਸ ਆ ਜਾਵਾਂ।
ਹਾਂ ਹਾਂਜੀ।
ਸ਼ਾਇਦ ਇਸੇ ਕਰਕੇ ਹੋਇਆ।
ਹਾਂਜੀ, ਇਸੇ ਕਰਕੇ ਹੀ ਹੋਇਆ ਮੋਸਟ ਪ੍ਰੋਬਬਲੀ, ਕਿਉਂਕਿ ਉਹਨੇ ਫਿਰ ਕਿਉਂ ਮੁੜਨਾ ਸੀਗਾ ਜੇ ਉਹਦੀ ਡੈਸਟੀਨੇਸ਼ਨ ਆਇਆ। ਪਰ ਐਦਾਂ ਹੁੰਦਾ ਕਿ ਜਿਹੜੇ ਉਹ ਹਾਈਵੇ ਤੇ ਸੀਗਾ, ਉੱਥੇ ਆ ਆਹ ਦੱਸਿਆ ਜਾ ਰਿਹਾ ਹੈ ਕਿ ਉੱਥੇ ਐਗਜ਼ਿਟ ਬਹੁਤ ਦੂਰ ਹੁੰਦਾ ਹੈ।
ਜੀ। ਅੱਛਾ ਜੀ।
ਮਤਲਬ ਵੀਹ ਮਾਈਲਸ you can ਸੇ, ਜੇ ਵੀਹ ਮਾਈਲਸ ਹੋ ਗਿਆ, it's thirty ਔਰ ਚਾਲੀ ਕਿਲੋਮੀਟਰਸ, ਪੈਂਤੀ ਕਿਲੋਮੀਟਰਸ ਮਤਲਬ ਅੱਗੇ ਆਉਣਾ ਸੀਗਾ ਤੇ ਸ਼ਾਇਦ ਉਹਨੇ ਪੈਂਤੀ ਕਿਲੋਮੀਟਰਸ ਮਤਲਬ ਜਾਣ ਨੂੰ ਵੀ ਵੀਹ ਮਿੰਟ ਲੱਗਣਗੇ, ਆਉਣ ਨੂੰ ਵੀ ਵੀਹ ਮਿੰਟ ਲੱਗਣਗੇ ਤੇ that's why ਉਹਨੇ ਸੋਚਿਆ ਹੋਵੇ ਕਿ ਆਪਾਂ ਉ- ਮੈਂ ਜਿਹੜਾ ਕਿ ਉੱਥੇ ਹੁਣ ਲਾਸਟ ਟਾਈਮ ਵੀ ਫਲੋਰੀਡਾ ਦੇ ਗਵਰਨਰ ਦਾ ਬਿਆਨ ਆਇਆ ਸੀਗਾ, ਆਹ ਜਿਹੜੀ ਪਟੀਸ਼ਨ ਸਾਈਨ ਹੋਈ ਆ, ਉਹਨਾਂ ਨੇ ਕਿਹਾ ਆ ਕਿ ਤੁਸੀਂ ਆਪਣੇ ਵੱਲੋਂ ਸਾਈਨ ਕਰਤੀ ਕਰਤੀ, ਪਰ ਆਪਾਂ ਉਹ ਕੋਈ ਮਤਲਬ ਉਹਦੇ ਤੇ ਨਰਮੀ ਨਹੀਂ ਵਰਤੀ ਜਾਣੀ।
ਅੱਛਾ। ਅੱਛਾ ਜੀ। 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 ਅੱਛਾ, ਨਰਮੀ ਨਹੀਂ ਵਰਤੀ ਜਾਏਗੀ।
ਨਹੀਂ ਜਾਏਗੀ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਵੀ ਬਣਦੀ ਹੋਈ ਕਾਰਵਾਈ ਹੋਏਗੀ, ਆਪਾਂ ਉਹਦੇ ਥਰੂ ਹੀ ਜਾਵਾਂਗੇ।
U S A ਦੇ ਫਲੋਰੀਡਾ ਦੇ ਵਿੱਚ ਹਰਜਿੰਦਰ ਸਿੰਘ ਨਾਮਕ ਇੱਕ ਟਰੱਕ ਡਰਾਈਵਰ ਦਾ ਐਕਸੀਡੈਂਟ ਹੋ ਜਾਂਦਾ ਤੇ ਉਸ ਦੇ ਵਿੱਚ ਹੁਣ ਇਹ ਕਿਹਾ ਜਾਂਦਾ ਹੈ ਕਿ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਹੋਏਗੀ। ਕਿ ਇਹ ਸਜ਼ਾ ਜਾਇਜ਼ ਹੈ? ਕਿ ਟਰੱਕ ਡਰਾਈਵਰਾਂ ਦੇ ਨਾਲ ਹੋਏ ਐਕਸੀਡੈਂਟਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ ਅਸੀਂ ਕੈਨੇਡਾ ਦੇ ਸਿਟੀਜ਼ਨ ਜਤਨ ਜੀ ਕੋਲੋਂ। ਜਤਨ ਜੀ ਮੇਰੇ ਨਾਲ ਮੌਜੂਦ ਹੈ ਤੇ U S A ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਟਰੱਕ ਚਲਾ ਰਹੇ ਨੇ। ਜਤਨ ਜੀ, ਸਭ ਤੋਂ ਪਹਿਲਾ ਸਵਾਲ ਉਸ ਐਕਸੀਡੈਂਟ ਦੇ ਉੱਤੇ ਹੈ ਕਿ ਉਹ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਉਹਨਾਂ ਨੇ ਟਰਨ ਕਿੱਦਾਂ ਲਿੱਤਾ, ਕੀ ਉਹ ਟਰਨ ਲਿੱਤਾ ਜਾ ਸਕਦਾ ਸੀ ਜਾਂ ਨਹੀਂ ਸੀ?
ਨਹੀਂ ਸਰ, ਉੱਥੇ ਟਰਨ ਨਹੀਂ ਲਿੱਤਾ ਜਾਂਦਾ। ਉੱਥੇ ਜਸਟ ਜਿਹੜੇ ਟਰਨ ਉਹ ਜੇ ਕੋਈ ਲੈ ਸਕੇ, ਉਹ ਪੁਲਿਸ, ਐਂਬੂਲੈਂਸ, ਫਾਇਰ ਬ੍ਰਿਗੇਡ ਜਾਂ ਮਿਊਨਿਸਪਲ ਵੱਲੋਂ ਜਿਹੜੇ ਆਥੋਰਾਈਜ਼ ਪਰਸਨ ਆ, ਉਹੀ ਲੈ ਸਕਦੇ ਆ। ਤੇ ਜਿੰਨਾ ਵੱਡਾ ਉਹਦਾ ਟਰੱਕ ਐਂਡ ਟ੍ਰੇਲਰ ਸੀਗਾ, ਮੈਨੂੰ ਨਹੀਂ ਲੱਗਦਾ ਉੱਥੇ ਉਹਦਾ ਯੂ ਟਰਨ ਲੈਣਾ ਬਣਦਾ ਆ, ਕਿਉਂਕਿ ਵੈਸੇ ਵੀ ਉੱਥੇ ਜਦ ਯੂ ਟਰਨ ਪ੍ਰੋਹਿਬਿਟਿਡ ਆ, ਨਹੀਂ ਲੈ ਸਕਦੇ।
ਮਤਲਬ ਸਭ ਤੋਂ ਪਹਿਲਾਂ ਇਹ ਮੰਨ ਲੈਂਦੇ ਕਿ ਗਲਤੀ ਉਹਨਾਂ ਦੀ ਸੀਗੀ ਕਿ ਉਹਨਾਂ ਨੇ ਯੂ ਟਰਨ ਲਿੱਤਾ।
ਯੈਸ।
ਹੁਣ ਸਵਾਲ ਇਹ ਆਉਂਦਾ ਕਿ ਹੋਰ ਵੀ ਐਕਸੀਡੈਂਟ ਹੁੰਦੇ ਨੇ ਇੱਦਾਂ, ਕਈ ਜਾਨਾਂ ਵੀ ਜਾਂਦੀਆਂ ਨੇ, ਤੇ ਉਹਨਾਂ 'ਚ ਇੱਦਾਂ ਸਜ਼ਾ ਹੁੰਦੀ ਇੰਨੀ ਜਿੰਨੀ ਹੁਣ ਕਹੀ ਜਾ ਰਹੀ ਹੈ? ਇਹ ਵੀ ਗੱਲ ਅਫਵਾਹ ਅਫਵਾਹ ਉੱਡ ਰਹੀ ਹੈ ਕਿ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ।
ਇਹਦੇ ਵਿੱਚ ਸਰ ਇੱਦਾਂ ਨਹੀਂ ਹੈਗਾ ਕਿ ਉਹਨਾਂ ਨੇ ਆਪਣੇ ਜਿੱਦਾਂ ਪ੍ਰੋਵਿੰਸ ਵਾਈਜ਼ ਜਾਂ ਸਟੇਟ ਵਾਈਜ਼ ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਆ, ਕਿ ਜਿਵੇਂ ਲਗਾ ਲਓ ਕਿ ਜੇ ਤਾਂ ਆਪਾਂ ਕੈਲੀਫੋਰਨੀਆ ਜਾਂ ਆਪਾਂ ਮੌਂਟੈਨਾ ਦੇ ਵਿੱਚ ਆ, ਉੱਥੇ ਡਿਫਰੈਂਟ ਰੂਲਸ ਹੋਣਗੇ, ਉੱਥੇ ਡਿਫਰੈਂਟ ਤਰ੍ਹਾਂ ਦੀਆਂ ਧਾਰਾਵਾਂ ਲੱਗਣਗੀਆਂ ਅਤੇ ਉੱਥੇ ਦੇ ਡਿਫਰੈਂਟ ਤਰ੍ਹਾਂ ਦੇ ਨਾਲ ਉਹਨਾਂ ਨੇ ਜਿੱਦਾਂ ਦੱਸਣਗੇ ਕਿ ਇਹ ਧਾਰਾ ਦੀ ਜਿੱਦਾਂ ਦਸ ਸਾਲ ਹੋਏਗੀ, ਜੇ ਕਿਤੇ ਪੰਦਰਾਂ ਸਾਲ ਆ, ਕਿਸੇ 'ਤੇ ਦਸ ਸਾਲ ਹੋ ਜਾਏਗੀ।
ਮਤਲਬ ਅਸੀਂ ਇਹ ਕਹਿ ਸਕਦੇ ਕਿ ਹਰ ਸਟੇਟ ਤੇ ਹਰ ਪ੍ਰੋਵਿੰਸ ਦੀ ਅਲੱਗ-ਅਲੱਗ ਹੋਏਗੀ।
ਹਾਂਜੀ।
ਹੁਣ ਮੈਨੂੰ ਤੁਸੀਂ ਦੱਸੋ, ਉੱਥੇ ਜਦੋਂ ਟਰੱਕਿੰਗ ਹੁੰਦੀ ਹੈ, ਉਹ ਕਿਸ ਤਰ੍ਹਾਂ ਹੁੰਦੀ, ਉਹਦੀ ਥੋੜ੍ਹੀ ਵਿਸਤਾਰ 'ਚ ਜਾਣਕਾਰੀ ਦੇ ਦਿਓ, ਕਿਸ ਤਰ੍ਹਾਂ ਹੁੰਦੀ ਹੈ, ਕੋਈ ਗੈਰ ਕਾਨੂੰਨੀ ਹੁੰਦਾ ਹੈ ਜਾਂ ਕਾਨੂੰਨੀ ਹੁੰਦਾ? ਕਿਉਂਕਿ ਇਹ ਵੀ ਸਵਾਲ ਉੱਠ ਰਹੇ ਨੇ ਕਿ ਉਸ ਦਾ ਜਿਹੜਾ ਲਾਇਸੈਂਸ ਬਣਿਆ ਸੀ, ਉਹਨੂੰ ਬਾਰਾਂ ਸਵਾਲ ਕੀਤੇ ਗਏ ਸਿਗਨਲ ਬਾਰੇ ਸਿਰਫ, ਜਿਹਦੇ 'ਚ ਦੋਵਾਂ ਦੇ ਜਵਾਬ ਦੇ ਸਕਿਆ। ਇਹ ਸਾਰੀ ਜਾਣਕਾਰੀ ਦੇ ਦਿਓ।
ਹਾਂਜੀ, ਜਿਵੇਂ ਆਪਾਂ ਲਗਾ ਲਓ ਕਿ ਜਦੋਂ ਆਪਣਾ ਫਸਟ ਟਾਈਮ ਆਪਾਂ ਟੈਸਟ ਦਾ ਤਿਆਰੀ ਕਰਨੀ ਸ਼ੁਰੂ ਕਰਦੇ ਹਾਂ, ਉੱਥੇ ਆਥੋਰਾਈਜ਼ਡ ਸਕੂਲਸ ਬਣੇ ਹੋਏ ਆ ਫਸਟ ਜਾਂ ਟਰੱਕ ਡਰਾਈਵਿੰਗ ਸਕੂਲਸ।
ਜੀ ਜੀ ਜੀ
ਤੁਹਾਨੂੰ ਉੱਥੇ ਜਾ ਕੇ ਪਹਿਲੇ ਆਪਣੀ ਕਲਾਸਿਸ ਵਗੈਰਾ ਲੈਣੀਆਂ ਪੈਂਦੀਆਂ ਆ, ਸਾਰਾ ਉੱਥੇ ਸਿੱਖਣਾ ਪੈਂਦਾ, ਕਿਉਂਕਿ ਉੱਥੇ pre trip pre trip inspection ਹੁੰਦੀ ਆ, ਜਿਵੇਂ ਟਰੱਕ ਦਾ ਇਕੱਲਾ ਇਕੱਲਾ ਪਾਰਟ ਚੈੱਕ ਕਰਨਾ, ਬੋਲ ਕੇ ਦੱਸਣਾ ਸਾਰਾ ਕੁਝ ਕਿ ਵਿੰਡਸ਼ੀਲਡ ਵਗੈਰਾ, ਵਾਈਪਰਸ, ਲਾਈਟਸ, ਟਰੱਕ ਦੇ ਟਾਇਰਸ, ਉਹਦੇ ਨਟਸ, ਐਵਰੀਥਿੰਗ ਤੁਹਾਨੂੰ ਚੈੱਕ ਕਰਨਾ ਪੈਂਦਾ ਹੈ।
ਜੀ ਜੀ ਜੀ
ਉਹਨੂੰ ਕਹਿ ਦਿੰਦੇ ਆ ਪ੍ਰੀ ਟ੍ਰਿਪ ਇੰਸਪੈਕਸ਼ਨ।
ਜੀ ਜੀ
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਜੀ ਤੁਹਾਡਾ ਰੋਡ ਟੈਸਟ ਹੁੰਦਾ ਆ, ਅਤੇ ਜਿਹਦੇ ਵਿੱਚ ਕਿ ਤੁਹਾਨੂੰ ਕੀ ਦੱਸ ਸਕਦੇ ਆ ਕਿ ਜੇ ਤੁਸੀਂ ਪ੍ਰੀ ਟ੍ਰਿਪ ਇੰਸਪੈਕਸ਼ਨ 'ਚ ਹੀ ਫੇਲ ਹੋ ਗਏ ਤਾਂ ਫਿਰ ਉਹ ਤੁਹਾਨੂੰ ਰੋਡ ਟੈਸਟ 'ਤੇ ਨਹੀਂ ਲੈ ਕੇ ਜਾਂਦੇ ਹੈਗੇ।
ਜੀ ਮਤਲਬ ਇਸ ਦਾ ਇਹ ਆਪਾਂ ਮੰਨ ਸਕਦੇ ਹਾਂ ਕਿ ਜੀ
ਅਤੇ ਇੱਕ ਗੱਲ ਹੋਰ ਵਿੱਚ, ਅਤੇ ਉਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਦੋ ਤਰ੍ਹਾਂ ਦੇ ਟੈਸਟ ਵੀ ਹੁੰਦੇ ਆ, ਜਿਹਦੇ ਵਿੱਚ ਰੂਲ ਐਂਡ ਰੈਗੂਲੇਸ਼ਨ ਹੁੰਦੇ ਆ, ਜਿਹੜੇ ਕਿ ਤੁਹਾਡੇ ਕੋਲੋਂ ਵੀਹ ਸਵਾਲ ਪੁੱਛੇ ਜਾਂਦੇ ਆ ਅਤੇ ਵੀਹ ਦੇ ਵਿੱਚੋਂ ਤੁਹਾਨੂੰ ਸੋਲਾਂ ਜਵਾਬ ਦਾ ਜਵਾਬਾਂ ਦੇ ਆਨਸਰ ਸਹੀ ਹੋਣੇ ਚਾਹੀਦੇ ਆ।
ਜੀ
ਅਤੇ ਇੱਕ ਦੂਸਰਾ ਟੈਸਟ ਹੁੰਦਾ ਹੈ ਜਿਹੜੇ ਜੀ ਆਹੀ ਤੁਸੀਂ ਕਿਹਾ sign boards, road sign boards ਦਾ, ਇਹ ਦੋ ਟੈਸਟ ਹੁੰਦੇ ਆ, ਦੋਨਾਂ ਦੇ ਵੀਹ ਵੀਹ ਸਵਾਲ ਪੁੱਛੇ ਜਾਂਦੇ ਆ ਅਤੇ ਵੀਹ ਦੇ ਵਿੱਚੋਂ ਤੁਹਾਨੂੰ ਸੋਲਾਂ ਮਿਨੀਮਮ ਸ ਸਹੀ ਕਰਨੇ ਪੈਂਦੇ ਆ, ਤਾਂ ਹੀ ਤੁਸੀਂ ਅ- ਅਗਲਾ ਨੈਕਸਟ ਸਟੈਪ ਕਰ ਸਕਦੇ ਹੋ, ਜਿਹੜਾ ਕਿ ਡਰਾਈਵਿੰਗ ਟੈਸਟ ਦੇ ਰਿਲੇਟਡ ਹੁੰਦਾ ਹੈ।
ਜੀ। ਮਤਲਬ ਕਿ ਇਹ ਸਾਰਾ ਜਿਹੜਾ ਸਹੀ ਦੱਸੇਗਾ, ਪਾਸ ਕਰੇਗਾ, ਉਸ ਨੂੰ ਡਰਾਈਵਿੰਗ ਲਾਇਸੈਂਸ ਇਸ਼ੂ ਕੀਤਾ ਜਾਏਗਾ।
ਹਾਂਜੀ।
ਇਹਦਾ ਫਿਰ ਦੂਜਾ ਮਤਲਬ ਇਹ ਹੋ ਗਿਆ ਕਿ ਹਰਜਿੰਦਰ ਸਿੰਘ ਨੂੰ ਜਿਹੜਾ ਡਰਾਈਵਿੰਗ ਲਾਇਸੈਂਸ ਦਿੱਤਾ ਗਿਆ ਸੀ, ਉਹ ਵੈਲਿਡ ਸੀਗਾ। ਉਹਦੇ 'ਚ ਇਹ ਕਿਹਾ ਜਾ ਸਕਦਾ ਨਾ, ਕਿਉਂਕਿ ਇਹ ਵੀ ਕਿਹਾ ਜਾਂਦਾ ਕਿ ਉਸ ਨੂੰ ਡਰਾਈਵਿੰਗ ਲਾਇਸੈਂਸ ਵੈਲਿਡ ਨਹੀਂ ਦਿੱਤਾ ਗਿਆ।
ਹੁਣ ਇੱਦਾਂ ਕਈ ਸਟੇਟਾਂ ਦੇ ਵਿੱਚ, ਹੁਣ ਪਿੱਛੇ ਜਿਹੇ ਇੱਕ ਸਟਿੰਗ ਆਪਰੇਸ਼ਨ ਹੋਇਆ ਸੀਗਾ ਸੇਮ, ਉਹਨਾਂ ਨੇ ਇੱਕ ਸਟੇਟ ਦੇ ਵਿੱਚ ਇੱਦਾਂ ਆ ਕਿ ਜਿਹੜੇ ਡਰਾਈਵ ਟੈਸਟ ਸੈਂਟਰ ਆ, ਉਹਨਾਂ ਨੇ ਥਰਡ ਪਾਰਟੀ ਨੂੰ ਕੰਟਰੈਕਟ ਦਿੱਤਾ ਆ, ਅਤੇ ਉਹ ਜਿਹੜਾ ਥਰਡ ਪਾਰਟੀ ਕੰਟਰੈਕਟ ਆ, ਉਹ ਜਿਵੇਂ ਗੌਰਮੈਂਟ ਦੇ ਬੰਦੇ ਨਹੀਂ ਹੈਗੇ, ਉਹ ਜਸਟ ਪ੍ਰਾਈਵੇਟ ਫਰਮ ਆ ਜਿਹੜੇ ਕਿ ਅੱਗੇ ਟੈਸਟ ਲੈਂਦੀ ਆ।
ਜੀ। ਜੀ। ਜੀ।
ਅਤੇ ਆਪਣੇ ਜਿਹੜੇ ਸਕੂਲਾਂ ਵਾਲੇ ਆ, Punjabi ਬੰਦੇ ਜਾਂ ਕੋਈ ਵੀ ਗੋਰਾ ਬੰਦਾ, ਉਹ ਉਹਨਾਂ ਨੂੰ ਬਰਾਈਬ ਕਰਦੇ ਆ।
ਅੱਛਾ, ਬਰਾਈਬ ਕਰਦੇ ਨੇ।
ਜਾਂ ਜਿਵੇਂ ਲਗਾ ਲਓ ਕਿ ਸਾਨੂੰ ਮੈਨੂੰ ਪਤਾ ਆ ਤੁਹਾਡਾ ਘਰ ਕਿੱਥੇ ਆ ਅਤੇ ਤੁਸੀਂ ਉਸ ਟੈਸਟ ਲੈਣਾ ਆ ਕੱਲ੍ਹ, ਉਹਨਾਂ ਨੇ ਤੁਹਾਡੇ ਘਰ ਇੱਕ ਪੈਕਟ ਭੇਜ ਦੇਣਾ, ਉਹਦੇ ਉੱਪਰ ਸਟੂਡੈਂਟ ਦਾ ਨਾਮ ਲਿਖ ਦੇਣਾ।
ਜੀ। ਤੇ ਫਿਰ ਹਰਜਿੰਦਰ ਸਿੰਘ ਵਾਲੇ ਮਾਮਲੇ 'ਚ ਕੀ ਹੋਇਆ ਹੋ ਸਕਦਾ, ਕੀ ਸਮਝਦੇ ਹੋ ਤੁਸੀਂ?
I don't know, ਇਹਦੇ 'ਤੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਅੱਛਾ, ਤੁਸੀਂ ਮਤਲਬ ਇਸ ਨੂੰ, ਅੱਛਾ, ਫਿਰ ਇਹ ਕਮੈਂਟ ਨਹੀਂ ਕੀਤਾ ਜਾ ਸਕਦਾ ਇਹਦੇ 'ਚ। ਫਿਰ ਇਹ ਮੰਨ- ਮੰਨਿਆ ਜਾ ਸਕਦਾ ਹੈ ਕਿ ਜਿਹੜੇ ਉਹਨੂੰ ਸਵਾਲ ਕੀਤੇ ਗਏ ਸੀ, ਉਹਨੇ ਸਹੀ ਜਵਾਬ ਨਹੀਂ ਦਿੱਤੇ ਹੋਣਗੇ?
ਹਾਂਜੀ, ਜੇ ਉਹਨਾਂ ਨੇ ਲਿੱਤੇ ਆ ਅਤੇ ਜੇ ਉਹਨਾਂ ਨੇ ਕਿਹਾ ਆ ਤਾਂ ਉਹ ਝੂਠ ਤਾਂ ਨਹੀਂ ਬੋਲ ਰਹੇ ਹੋਣਗੇ, ਕਿਉਂਕਿ ਇਹ ਬਿਲਕੁਲ ਸਾਰਾ ਮਤਲਬ ਲੀਗਲੀ ਤੌਰ 'ਤੇ ਪੁਲਿਸ ਵਾਲਿਆਂ ਨੇ ਉਹਦੀ ਇੰਟਰਵਿਊ ਲਈ ਆ ਅਤੇ ਉਹਨਾਂ ਨੇ ਜ਼ਾਹਿਰ ਵੀ ਕੀਤਾ ਹੋਏਗਾ ਕੋਰਟ ਦੇ ਵਿੱਚ ਜਾ ਕੇ ਕਿ ਇਹਨੂੰ ਆਪਾਂ ਆਹ ਚੀਜ਼ਾਂ ਪੁੱਛੀਆਂ ਆ ਅਤੇ ਇਹਨੇ ਆਹ ਆਹ ਚੀਜ਼ਾਂ ਦੱਸੀਆਂ ਬਸ।
ਜੀ। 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 ਅੱਛਾ, ਦੂਜਾ ਸਵਾਲ ਇਹ ਹੈ ਕਿ ਇੱਕ ਇਹ ਵੀ ਸਵਾਲ ਆ ਰਿਹਾ ਕਿ ਉਸ ਨੂੰ ਇੰਗਲਿਸ਼ ਨਹੀਂ ਆਉਂਦੀ ਸੀ। ਜਦੋਂ ਡਰਾਈਵਿੰਗ ਟੈਸਟ ਲਿੱਤਾ ਜਾਂਦਾ ਹੈ, ਕਿ ਉੱਥੇ ਕੰਪਲਸਰੀ ਇੰਗਲਿਸ਼ ਬੋਲਣਾ ਜ਼ਰੂਰੀ ਹੁੰਦਾ ਹੈ ਜਾਂ ਪ੍ਰਾ- Punjabi ਵਾਲਿਆਂ ਨੂੰ ਟਰਾਂਸਲੇਟਰ ਦਿੱਤਾ ਜਾ ਸਕਦਾ ਹੈ?
ਨਹੀਂ, ਉੱਥੇ ਜੀ ਪ੍ਰੋਪਰ ਇੰਗਲਿਸ਼ 'ਚ ਹੀ ਟੈਸਟ ਹੁੰਦਾ ਆ।
ਜੀ।
ਮਤਲਬ ਤੁਹਾਨੂੰ ਇੰਗਲਿਸ਼ 'ਚ ਹੀ ਸਾਰਾ ਕੁਛ ਬੋਲਣਾ ਪੈਣਾ ਆ, ਇੰਗਲਿਸ਼ 'ਚ ਹੀ ਪੜ੍ਹਨਾ ਪੈਣਾ ਆ ਅਤੇ ਇੰਗਲਿਸ਼ 'ਚ ਹੀ ਅੱਗੇ ਤੁਹਾਨੂੰ ਉਹਦਾ ਜੋ ਵੀ ਆਨਸਰ ਵਗੈਰਾ ਉਹ ਦੇਣੇ ਪੈਣੇ।
ਫਿਰ ਦੂਜੀ ਗੱਲ ਇਹ ਆ ਗਈ ਕਿ ਹੁਣ ਕਾਫੀ ਸਾਲਾਂ ਤੋਂ ਡਰਾਈਵਿੰਗ ਕਰ ਰਿਹਾ ਸੀ ਜਾਂ ਟਰੱਕ ਚਲਾ ਰਿਹਾ ਸੀ, ਜੇ ਉਸ ਦਾ ਮੰਨ ਵੀ ਲੈਂਦੇ ਆਪਾਂ ਕਿਸੇ ਇੱਕ ਪੈਸੇ ਕਿ ਉਹਦਾ ਗੈਰ ਕਾਨੂੰਨੀ ਤਰੀਕੇ ਜਾਂ ਬਰਾਈਬ ਦੇ ਕੇ ਲਾਇਸੈਂਸ ਬਣਾਇਆ, ਕਿ ਉਸ ਨੂੰ ਚੈੱਕ ਕੀਤਾ ਜਾਂਦਾ ਹੈ?
ਉਹ ਚੈੱਕ ਤਾਂ ਕਰ ਸਕਦੇ ਆ, ਪਰ ਕਿਵੇਂ ਚੈੱਕ ਕਰਨ ਹੁਣ ਇਹ ਨਹੀਂ ਨਾ ਪਤਾ ਹੈਗਾ ਮੈਨੂੰ, ਇਸ ਇੰਨੀ ਨੌਲੇਜ ਨਹੀਂ ਹੈਗੀ ਉਸ ਚੀਜ਼ ਬਾਰੇ ਕਿ ਉਹ ਕਿੱਦਾਂ ਚੈੱਕ ਕਰਨਗੇ।
ਜੀ।
ਪਰ ਹਾਂਜੀ, ਕਿ ਜੇ ਉਹਨੇ ਨਹੀਂ ਦਿੱਤਾ ਹੋਏ ਇੱਦਾਂ ਆਨਸਰ ਉਹਨੇ ਨਹੀਂ ਦਿੱਤੇ ਤਾਂ ਉਹਦੇ 'ਤੇ ਸ਼ੱਕ ਜਾਂਦਾ ਆ ਪੁਲਿਸ ਦਾ।
ਹੁਣ ਇਹ ਚੀਜ਼ਾਂ ਫਿਰ ਪਹਿਲੂਆਂ ਤੇ ਜਾਂਚ ਹੋਏਗੀ, ਜਿਵੇਂ ਤੁਸੀਂ ਕਹਿ ਰਹੇ ਹੋ, ਇਹਨਾਂ ਤੇ ਜਾਂਚ ਹੋਏਗੀ ਕਿ ਇਸ ਦਾ ਟੈਸਟ ਕਿੱਦਾਂ ਹੋਇਆ ਸੀ ਜਾਂ ਕਿੱਦਾਂ ਨਹੀਂ ਹੋਇਆ ਸੀ?
ਜ਼ਰੂਰ ਹੈ, ਉਹ ਜਾਂਚ ਜਾਂਚ ਤਾਂ ਹੋਏਗੀ, ਉਹਨਾਂ ਨੇ ਪੂਰੀ ਇਨਵੈਸਟੀਗੇਸ਼ਨ ਕਰਨੀ ਆ ਉਹਨਾਂ ਨੇ, ਕਿਉਂਕਿ ਉਹਦੇ ਸਾਰਾ ਰੈਕਡ ਹੁੰਦਾ ਆ ਕਿ ਤੁਸੀਂ ਕਿੱਥੋਂ ਲਾਇਸੈਂਸ ਬਣਵਾਇਆ ਆ, ਮਤਲਬ ਕਿਹੜੀ ਸਟੇਟ 'ਚ ਬਣਵਾਇਆ ਆ। ਅਤੇ ਉਸ ਤੋਂ ਬਾਅਦ ਜੇ ਤੁਸੀਂ ਉਹਦਾ ਲਾਇਸੈਂਸ ਚੇਂਜ ਵੀ ਕਰਵਾ ਲੈਂਦੇ ਹੋ, ਜਿਵੇਂ ਤੁਸੀਂ ਕੈਲੀਫੋਰਨੀਆ ਦਾ ਕਰਵਾ ਲਿਆ ਜਾਂ ਕਿਸੇ ਦਾ ਹੋਰ ਸਟੇਟ ਦਾ ਕਰਵਾ ਲਿਆ, ਉਹ ਸਾਰਾ ਰੈਕਡ ਹੁੰਦਾ ਹੈ ਕਿ ਪਹਿਲੇ ਇਹਦਾ ਇੱਥੇ ਲਾਇਸੈਂਸ ਬਣਿਆ, ਇਸ ਤੋਂ ਬਾਅਦ ਇਹਨੇ ਕਨਵਰਟ ਕਰਕੇ ਇੱਥੇ ਆਇਆ ਆ।
ਜੀ। ਜੀ ਬਿਲਕੁਲ। ਅ, ਮੈਨੂੰ ਜਿੰਨੀ ਕੁ ਜਾਣਕਾਰੀ, ਲਗਭਗ ਤੁਹਾਨੂੰ ਗਿਆਰਾਂ ਸਾਲ ਟਰੱਕਿੰਗ ਦੇ ਵਿੱਚ ਹੋ ਗਏ ਨੇ ਕੈਨੇਡਾ ਤੋਂ ਜਾ ਕੇ ਅਮਰੀਕਾ ਕਰਦੇ ਹੋਏ।
ਹਾਂਜੀ।
ਇਸ ਦੌਰਾਨ ਅਨੇਕਾਂ ਐਕਸੀਡੈਂਟ ਹੋਏ ਹੋਣਗੇ, ਕਈ ਜਾਨਾਂ ਵੀ ਕੀਮਤੀ ਚਲੀ ਗਈਆਂ ਹੋਣਗੀਆਂ।
ਹਾਂਜੀ
ਇਹਨਾਂ 'ਚ ਕੋਈ ਇਦਾਂ ਦਾ ਮਾਮਲਾ ਆਇਆ ਸੀ ਕਿ ਇੰਨੀ ਸਜ਼ਾ ਦਿੱਤੀ ਜਾ ਸਕਦੀ ਹੈ?
ਸਰ, ਇੱਕ ਤਾਂ ਸਾਡੇ ਕੈਨੇਡਾ ਦੀ ਵੀ ਐਗਜ਼ਾਮਪਲ ਹੈਗੀ ਆ, ਜਿਵੇਂ ਦੋ ਹਜ਼ਾਰ, ਮਤਲਬ I don't know, ਮੈਨੂੰ ਪ੍ਰੋਪਰ ਨਹੀਂ ਯਾਦ ਹੈਗਾ ਸੰਨ।
ਜੀ। ਚਲੋ ਕੋਈ ਸ- ਕਿਤੇ ਹੋਇਆ ਸੀ ਦਸ ਪੰਦਰਾਂ ਸਾਲ ਪਹਿਲਾਂ?
ਨਹੀਂ, ਸਸਕੈਚੁਅਨ ਦੇ ਵਿੱਚ ਮਤਲਬ ਉਹ ਬਹੁਤ ਵੱਡਾ ਕੇਸ ਹਾਈਲਾਈਟ ਹੋਇਆ ਸੀਗਾ, ਜਿਹਦੇ ਵਿੱਚ ਇੱਕ ਸਕੂਲ ਬੱਸ ਸੀਗੀ।
ਜੀ। ਉਹ ਸ਼ਾਇਦ ਮੈਨੂੰ ਸ਼ਾਇਦ ਅ, ਕਿੱਦਾਂ ਬਰਫ਼ ਦੇ ਉੱਤੇ ਹੋ ਗਿਆ ਸੀ ਅ, ਬਰਫ਼ ਗਿਰ- ਗਿਰੀ ਹੋਈ ਸੀ ਸ਼ਾਇਦ, ਉਹ ਵਾਲਾ ਐਕਸੀਡੈਂਟ?
ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਹੈਗਾ। ਉਹਦੇ 'ਚ ਇੱਦਾਂ ਸੀਗਾ ਕਿ ਉਹਨੇ ਸਟਾਪ ਸਾਈਨ ਮਿਸ ਕੀਤਾ।
ਜੀ।
ਉੱਧਰੋਂ ਦੀ ਹਾਈਵੇ ਤੋਂ ਸਕੂਲ ਬੱਸ ਆ ਰਹੀ ਸੀਗੀ, ਜਿਹਦੇ ਵਿੱਚ ਟੀਨੇਜਰ ਦੀ ਆਈਸ ਹਾਕੀ ਟੀਮ ਸੀਗੀ ਪੂਰੇ ਵਿਲੇਜ ਦੀ, ਅਤੇ ਉਹਦੇ 'ਚ ਸਤਾਰਾਂ ਜਾਂ ਅਠਾਰਾਂ ਬੱਚੇ ਸੀਗੇ ਜਿਨ੍ਹਾਂ ਨੇ ਉੱਥੇ ਆਪਣੀ ਜਾਨ ਗਵਾਈ ਉਸ ਦੇ ਵਿੱਚ।
ਜੀ ਜੀ
ਅਤੇ ਉਸ ਤੋਂ ਬਾਅਦ ਉਹਨੇ ਉੱਥੇ ਕਾਫੀ ਉਹਨੂੰ ਸਜ਼ਾ ਦੀ ਜਿੱਦਾਂ ਸਜ਼ਾ ਸੁਣਾਈ ਗਈ ਅਤੇ ਉਸ ਤੋਂ ਬਾਅਦ ਉਹਨੂੰ ਡ ਡੈਪੂਟੇਸ਼ਨ ਦੇ ਵੀ ਔਡਰ ਲਾਏ ਗਏ ਸੀਗੇ। ਅਤੇ ਪਰ ਉਹਦਾ ਕੇਸ ਵੀ ਹਾਈਲਾਈਟ ਹੋਇਆ ਇੰਨਾ ਕਿ ਸਾਰੇ ਲੋਕਾਂ ਨੇ ਉਹਨੂੰ, ਕਿਉਂਕਿ ਉਹਨੇ ਉੱਥੇ ਜਾ ਕੇ ਗਿਲਟੀ ਆਪ ਹੀ ਪਲੀਡ ਕਰਤੀ ਸੀਗੀ ਕਿ ਆਮ ਗਿਲਟੀ ਵਿਦ this sentence.
ਜੀ।
ਅਤੇ ਉਹਨਾਂ ਨੇ ਜਦੋਂ ਉਹਨੇ ਆਪਦੇ ਘਰਦਿਆਂ ਤੋਂ ਵੀ, ਜਿੱਦਾਂ ਜਿਹੜੇ ਬੱਚੇ ਸੀਗੇ ਉਹਨਾਂ ਦੇ ਘਰਦਿਆਂ ਤੋਂ ਵੀ ਮਾਫੀ ਮੰਗੀ, ਅਤੇ ਉਹਨਾਂ ਦੇ ਘਰਦਿਆਂ ਨੇ ਵੀ ਦਲੀਲਾਂ ਦਿੱਤੀਆਂ ਸੀਗੀਆਂ ਕਿ ਜ- ਹੁਣ ਜਿਹੜੀ ਗਲਤੀ ਹੋ ਗਈ ਆ ਉਹਨੇ ਮੰਨ ਲਈ ਆ, ਅਤੇ ਇਹਦਾ 'ਤੇ ਥੋੜ੍ਹੀ ਲੀਨੀਅੰਸੀ ਵਰਤੀ ਜਾਵੇ ਤਾਂ ਕਿ ਇਹਨੂੰ ਘੱਟ ਤੋਂ ਘੱਟ ਸਜ਼ਾ ਹੋਵੇ, ਅਤੇ ਉਹਨੂੰ ਦਸ ਸਾਲ ਦੀ ਸਜ਼ਾ ਹੋਈ ਸੀ।
ਅੱਛਾ, ਤੁਹਾਡੀ ਲਾਈਫ ਦੇ ਵਿੱਚ ਕਦੀ ਕੋਈ ਇਸ ਤਰ੍ਹਾਂ ਦਾ ਐਕਸੀਡੈਂਟ ਹੈ ਜਿਹਦੇ 'ਚ ਕਾਨੂੰਨ ਦੀ ਪਾਲਣਾ ਵੀ ਹੋਈ? ਕਹਿੰਦੇ ਨੇ ਕਿ ਉੱਥੇ ਕਾਨੂੰਨ ਬੜੇ ਸਖਤ ਹੈ, ਜੇ ਕਾਨੂੰਨ ਦੇ ਵਿੱਚ ਗਲਤੀ ਟਰੱਕ ਡਰਾਈਵਰ ਦੀ ਹੈ ਤੇ ਟਰੱਕ ਡਰਾਈਵਰ ਨੂੰ ਸਜ਼ਾ ਮਿਲਦੀ, ਜੇ ਨਹੀਂ ਹੁੰਦੀ ਤੇ ਉਹਨੂੰ ਸਜ਼ਾ ਨਹੀਂ ਵੀ ਦਿੱਤੀ ਜਾਂਦੀ। ਇਦਾਂ ਵੀ ਕੁਝ ਹੁੰਦਾ ਹੈ?
ਹਾਂਜੀ, ਇੱਦਾਂ ਵੀ ਹੁੰਦਾ ਆ, ਕਿਉਂਕਿ ਪ੍ਰੋਪਰ ਉਹ ਚੈੱਕ ਕਰਦੇ ਆ, ਜਿੱਦਾਂ ਤੁਹਾਡੀ ਸਾਈਡ ਦੀ ਵੀ ਗੱਲ ਸੁਣਨਗੇ, ਮੇਰੀ ਸਾਈਡ ਦੀ ਵੀ ਗੱਲ ਸੁਣਨਗੇ, ਅਤੇ ਨਾਲ ਉੱਥੇ ਵਿਟਨੈਸ ਜਿਹੜਾ ਹੋਏਗਾ, ਜਿਹਨੇ ਉੱਥੇ ਚਸ਼ਮਦੀਦ ਗਵਾਹ ਜਿਹਨੂੰ ਆਪਾਂ ਕਹਿ ਦਿੰਦੇ, ਜਿਹਨੇ ਉਹ ਵ- ਸਾਰਾ ਇਨਸੀਡੈਂਟ ਦੇਖਿਆ ਹੋਏਗਾ, ਅਤੇ ਉਹਨਾਂ ਦਾ ਵੀ ਸੁਣਿਆ ਜਾਂਦਾ ਹੈ।
ਜੀ। ਜੀ ਜੀ ਆਈ ਵਿਟਨੈਸ ਜੀ।
ਅਤੇ ਫਿਰ ਉਸ ਤੋਂ ਬਾਅਦ ਉਹ ਦੇਖਦੇ ਆ ਕਿ ਕਿਹਦੀ ਗਲਤੀ ਆ ਅਤੇ ਕਿਹਦੀ ਨਹੀਂ ਗਲਤੀ ਹੈਗੀ। ਜ਼ਰੂਰੀ ਨਹੀਂ ਹੈਗਾ ਕਿ ਵੱਡਾ ਵਹੀਕਲ ਆ ਅਤੇ ਉਹਦੀ ਗਲਤੀ ਹੋਏਗੀ।
ਅ, ਤੁਹਾਡੇ ਨਾਲ ਕੋਈ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਵਾਪਰਿਆ ਕਦੀ, ਐਕਸੀਡੈਂਟ ਹੋਇਆ?
ਮੇਰਾ ਇੱਕ ਵਾਰੀ ਜੀ ਟਵੰਟੀ ਫਿਫਟੀਨ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਐਕਸੀਡੈਂਟ ਹੋਇਆ ਸੀ, ਹੋਲਿਸਟਰ ਸ਼ਹਿਰ ਹੋਲਿਸਟਰ ਸ਼ਹਿਰ ਦੇ ਵਿੱਚ।
ਅਮਰੀਕਾ ਦੇ ਵਿੱਚ ਹੀ ਹੋਇਆ ਸੀ? ਅੱਛਾ, ਤੇ ਫਿਰ ਕੀ ਹੋਇਆ ਸੀ ਉਸ ਦੌਰਾਨ?
ਉਹ ਜੀ ਉਸ ਤਰ੍ਹਾਂ ਇੱਦਾਂ ਹੋਇਆ ਸੀਗਾ ਕਿ ਮੈਂ ਪਿੱਛੋਂ ਆਪਣੇ ਨਾਈਨਟੀ ਕਿਲੋਮੀਟਰ ਜਾਂ ਫਿਫਟੀ ਫਾਈਵ ਮਾਈਲਸ ਜਿਹੜੀ ਉੱਥੇ ਪੋਸਟਡ ਹੁੰਦੀ ਆ, ਉਹਦੇ 'ਤੇ ਆ ਰਿਹਾ ਸੀਗਾ, ਅਤੇ ਮੈਂ ਟਰੈਫਿਕ ਲਾਈਟਸ 'ਤੇ ਕਾਫੀ ਕਲੋਜ਼ ਪਹੁੰਚ ਗਿਆ ਸੀਗਾ।
ਜੀ ਜੀ ਜੀ।
ਉਹ ਵਿਲੇਜ ਸੀਗਾ, ਉੱਥੇ ਸੈਂਸਰ ਦੇ ਨਾਲ ਲਾਈਟਸ ਚੱਲਦੀਆਂ ਆ।
ਜੀ।
ਜਿਵੇਂ ਮੈਂ ਪਿੱਛੋਂ ਆ ਰਿਹਾ ਅਤੇ ਮੇਰੀ ਦੂਸਰੀ ਸਾਈਡ, ਦੂਸਰੀ ਵਾਲੀ ਰੋਡ 'ਤੇ ਆ ਕੇ ਦੋ ਗੱਡੀਆਂ ਖੜ੍ਹੀਆਂ, ਅਤੇ ਉਹ ਜਦੋਂ ਖੜ੍ਹੀਆਂ ਉੱਥੇ ਸੈਂਸਰ ਨੇ ਉਹਨਾਂ ਨੂੰ ਡਿਟੈਕਟ ਕੀਤਾ, ਉਹਨਾਂ ਨੇ ਮੈਨੂੰ ਔਰੇਂਜ ਦਿੱਤੀ ਅਤੇ ਨਾਲ ਹੀ ਮੇਰੀ ਰੈੱਡ ਲਾਈਟ ਕਰਤੀ। ਮੈਂ ਕਾਫੀ ਕਲੋਜ਼ ਆ ਚੁੱਕਿਆ ਹੋਇਆ ਸੀਗਾ, ਕਿਉਂਕਿ ਮੇਰਾ ਟਰੱਕ ਐਂਡ ਟ੍ਰੇਲਰ ਲੋਡਿਡ ਸੀਗਾ, ਅਤੇ ਮੇਰੀ ਬ੍ਰੇਕ ਜੇ ਮੈਂ ਮਾਰਨ ਦੀ ਕੋਸ਼ਿਸ਼ ਵੀ ਕਰਦਾ, ਉਹ ਨਹੀਂ ਸੀ ਵੱਜਣੀ।
ਜੀ। ਜੀ। ਜੀ।
ਅਤੇ ਮੈਂ ਉਹਨਾਂ ਨੂੰ ਜਿਵੇਂ ਪਾਸ ਦਿੱਤਾ, ਆਪਣਾ ਹੋਰਨ ਦਿੱਤਾ, ਦੋ ਗੱਡੀਆਂ ਦੇ ਵਿੱਚੋਂ ਇੱਕ ਗੱਡੀ ਰੁਕ ਗਈ ਸੀਗੀ ਅਤੇ ਦੂਸਰੀ ਗੱਡੀ ਚੱਲ ਪਈ, ਕਿਉਂਕਿ ਜਿੱਦਾਂ ਫਰੰਟ ਵਾਲੀ ਗੱਡੀ ਨੇ ਤਾਂ ਮੈਨੂੰ ਦੇਖ ਲਿਆ, ਅਤੇ ਦੂਸਰੀ ਗੱਡੀ ਮੇਰੇ ਹਿਸਾਬ ਨਾਲ ਉਹਨੇ ਨਹੀਂ ਮੈਨੂੰ ਦੇਖਿਆ, ਉਹ ਚੱਲ ਪਈ ਅਤੇ ਮੇਰੀ ਟੱਕਰ ਹੋਈ ਸੀਗੀ।
ਜੀ। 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 ਜੀ।
ਉਹ ਟੱਕਰ ਕਾਫੀ ਭਿਆਨਕ ਸੀਗੀ, ਜਿਹਦੇ ਵਿੱਚ ਗੱਡੀ ਮੇਰੇ ਹਿਸਾਬ ਨਾਲ ਦੋ ਸੌ ਫੁੱਟ ਦੂਰ ਡਿੱਗੀ ਸੀਗੀ ਅਤੇ ਮੇਰਾ ਟਰੱਕ ਪਲਟ ਗਿਆ ਸੀਗਾ ਅਤੇ ਉਹ ਵੀ ਸੜਕ ਦੇ ਅੱਧੇ ਸਾਰਾ ਘਸੀਟਦਾ ਹੀ ਗਿਆ ਸੀਗਾ।
ਅੱਛਾ ਜੀ। ਜੀ। ਫਿਰ ਤੁਹਾਨੂੰ ਕੋਈ ਫਾਈਨ ਲਗਾਇਆ ਗਿਆ ਸੀ, ਕੋਈ ਸਜ਼ਾ ਹੋਈ ਸੀ ਜਾਂ ਕੀ ਹੋਇਆ ਸੀ ਇਸ ਦੇ ਵਿੱਚ?
ਮੈਨੂੰ ਉਸ ਟਾਈਮ 'ਤੇ ਉਹਨਾਂ ਨੇ ਜਿਵੇਂ ਮੇਰੀ ਦਲੀਲ ਸੁਣੀ, ਜੋ ਮੈਂ ਆਪਣੀ ਤੁਹਾਨੂੰ ਗੱਲ ਦੱਸੀ ਜਿੱਦਾਂ ਜਿੱਦਾਂ ਹੋਇਆ, ਅਤੇ ਉਹਨਾਂ ਨੇ ਫਿਰ ਉੱਧਰੋਂ ਦੀ ਦਲੀਲ ਸੁਣੀ।
ਜੀ।
ਉਹਨਾਂ ਨੂੰ ਇੱਦਾਂ ਲੱਗਾ ਕਿ ਸ਼ਾਇਦ ਉਹ ਡਿਸਟਰੈਕਟ ਸੀਗੇ, ਕਿਉਂਕਿ ਜਿਹੜਾ ਨਾਲ ਦੀ ਗੱਡੀ ਸੀ ਉਹ ਤਾਂ ਰੁਕ ਗਈ ਸੀਗੀ, ਉਹ ਉਹ ਵਿਟਨੈਸ ਆਈ ਵਿਟਨੈਸ ਬਣ ਗਿਆ।
ਜੀ। ਜੀ।
ਅਤੇ ਉਹਨਾਂ ਨੇ ਫਿਰ ਮੈਨੂੰ ਸੇਮ, ਮੈਂ ਜਦੋਂ ਉਹਨਾਂ ਨੂੰ ਆਪਣਾ ਇੰਸੀਡੈਂਟ ਦੱਸਿਆ, ਉਹ ਕਹਿੰਦੇ ਕਿ same kind of incident last week ਹੋਇਆ ਸੀਗਾ, ਵੀ ਨੋ ਅਬਾਊਟ it ਕਿ that's a traffic signals ਕਰਕੇ ਇੰਨਾ ਸਾਰਾ ਕੁਛ ਹੋਇਆ ਆ, ਪਰ ਉਹਨਾਂ ਨੇ ਮੈਨੂੰ ਕੋਈ ਟਿਕਟ ਨਹੀਂ ਦਿੱਤੀ, ਮੈਨੂੰ ਕੋਈ ਚਲਾਨ ਨਹੀਂ ਕੱਟਿਆ ਤੇ that's it.
ਜੀ। ਮਤਲਬ ਇੰਨਾ ਹੋਣ ਦੇ ਬਾਵਜੂਦ ਤੁਹਾਨੂੰ ਨਹੀਂ ਕੀਤਾ, ਕਿਉਂਕਿ ਕਸੂਰ ਤੁਹਾਡਾ ਨਹੀਂ ਸੀਗਾ।
ਹਾਂਜੀ।
ਮਤਲਬ ਉੱਥੇ ਕਾਨੂੰਨ ਦੀ ਪਾਲਣਾ ਕੀਤੀ ਜਾ ਸਕਦੀ ਹੈ।
ਹਾਂਜੀ।
ਕੀ ਕਰਦੇ ਨੇ?
ਕਰਦੇ ਨੇ ਕਿ ਉਹਦੇ ਵਿੱਚ ਇੱਦਾਂ ਹੈ ਕਿ ਹੁਣ ਉਹ ਇਹ ਵੀ ਤਾਂ ਦੇਖਦੇ ਆ ਕਿ ਐਡਾ ਵੱਡਾ ਵਹੀਕਲ ਸੀਗਾ ਤੇ ਇਹਦੀ ਬ੍ਰੇਕ ਨਹੀਂ ਵੱਜਣੀ ਸੀ, ਕਿਉਂਕਿ
ਜੀ ਜੀ ਬਿਲਕੁਲ, ਕਿਉਂਕਿ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਪਚਪਨ ਮੀਲ ਮਾਈਲਸ ਦਾ ਸੀਗਾ ਤੇ ਮਤਲਬ ਇੱਕ ਸੌ ਦਸ ਕਿਲੋਮੀਟਰ ਦੀ ਸਪੀਡ ਦੇ ਕਰੀਬ ਨੱਬੇ ਤੁਹਾਡੀ ਹੋਏਗੀ ਤੇ ਲਗਭਗ ਫਿਰ ਮੁਸ਼ਕਿਲ ਹੀ ਹੁੰਦਾ ਫਿਰ, ਖਾਸ ਕਰਕੇ ਜਦੋਂ ਲੋਡਡ ਹੋਏਗਾ।
ਮਾਈਲ ਨਾਈਨਟੀ ਨਾਈਨਟੀ ਮੁਸ਼ਕਿਲ ਹੋਏਗੀ ਬ੍ਰੇਕ ਲਗਾਉਣਾ, ਲੋਡਿਡ ਹੋਵੇ ਟਰੱਕ ਤੇ ਉਹ ਬਿਲਕੁਲ ਨਹੀਂ ਵੱਜ ਸਕਦੀ। ਤੇ ਫਿਰ ਉਹਨਾਂ ਨੇ ਮੇਰੀ ਦਲੀਲ ਸੁਣੀ ਤੇ ਨਾਲ ਜਿਹੜਾ ਵਿਟਨੈਸ ਸੀਗਾ, ਆਈ ਵਿਟਨੈਸ, ਉਹਦੇ ਉਹਨੇ ਵੀ ਦੱ- ਦੱਸਿਆ ਕਿ ਆਪਾਂ ਰੁਕ ਗਏ ਸੀਗੇ, ਵੀ ਨੋ ਕਿ ਇਹਦੀ ਬ੍ਰੇਕ ਨਹੀਂ ਲੱਗਣੀ। ਤੇ ਮੈਂ ਉਹਨੂੰ ਆਪਣਾ ਸਾਰਾ ਇੰਸੀਡੈਂਟ ਸਮਝਾਇਆ ਤੇ ਉਹਨਾਂ ਨੇ ਮੈਨੂੰ ਫਿਰ ਕੁਛ ਨਹੀਂ ਕਿਹਾ ਤੇ ਮੈਨੂੰ ਈਵਨ ਦੋ ਉਹ ਉਹਨਾਂ ਨੇ ਰਾਈਡ ਦਿੱਤੀ ਸੀ ਮੋਟਲ ਤੱਕ।
ਅ, ਤੁਸੀਂ ਇੰਨੇ ਸਾਲ ਟਰੱਕ ਚਲਾਇਆ, ਤੁਹਾਨੂੰ ਹਰਜਿੰਦਰ ਸਿੰਘ ਵਾਲੇ ਮਾਮਲੇ 'ਚ ਕੀ ਲੱਗ ਰਿਹਾ ਕਿ ਉਹਨੇ ਕਿਉਂ ਇਸ ਤਰ੍ਹਾਂ ਕੱਟ ਲਿੱਤਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕੱਟ ਨਹੀਂ ਲਿੱਤਾ ਜਾ ਸਕਦਾ, ਕੀ ਗਲਤੀ ਹੋਈ ਹੋਣੀ ਹੈ? ਕੀ ਅੱਗੇ ਨਿਕਲ ਗਿਆ ਸੀ ਜਾਂ ਕੀ ਹੋਇਆ ਹੋ ਸਕਦਾ?
ਜਿੱਥੋਂ ਤੱਕ ਮੇਰੀ ਮੰਨੀ ਜਾਏ ਤਾਂ ਉਹ ਅ, ਉਹਦੀ ਡੈਸਟੀਨੇਸ਼ਨ ਪਿੱਛੇ ਰਹਿ ਗਈ ਹੋਣੀ ਆ ਤੇ ਉਸ ਹਾਈਵੇ ਦੇ, ਹਾਂ, ਜਿਵੇਂ ਲਗਾ ਲਓ ਜਿੱਥੇ ਉਹਨੇ ਰੁਕਣਾ ਹੋਵੇ ਜਾਂ ਕੁਛ ਵੀ ਕਰਨਾ ਹੋਵੇ ਜਾਂ ਉਹਨਾਂ ਨੇ ਆਪਣੀ ਸ਼ਿਫਟ ਬਦਲਣੀ ਹੋਏਗੀ ਜਾਂ ਲੋਡ ਦੀ ਡਿਲੀਵਰੀ।
ਜੀ, ਮਤਲਬ ਜਿਹਨੂੰ ਆਪਾਂ ਸਟਾਪ ਕਹਿ ਦੇਣਾ ਜਾਂ ਜਾਂ ਕਹਿ ਸਕਦੇ ਆਪਾਂ ਜੇ ਪੰਜਾਬੀਆਂ ਨੂੰ ਸਮਝਾ ਦਈਏ ਕਿ ਜਲੰਧਰ ਤੋਂ ਅ, ਲੁਧਿਆਣੇ ਜਾ ਰਿਹਾ ਸੀਗਾ, ਫਗਵਾੜੇ ਉਹਨੇ ਰੁਕਣਾ ਸੀਗਾ, ਲੇਕਿਨ ਉਹ ਫਗਵਾੜੇ ਦੀ ਜਿਵੇਂ ਗੁਰਾਇਆ ਪਹੁੰਚ ਗਿਆ ਤੇ ਉਹਨੇ ਸੋਚਿਆ ਕਿ ਮੈਂ ਵਾਪਸ ਆ ਜਾਵਾਂ, ਸ਼ਾਇਦ ਇਸੇ ਕਰਕੇ ਹੋਇਆ।
ਹਾਂ ਹਾਂਜੀ। ਹਾਂਜੀ, ਇਸੇ ਕਰਕੇ ਹੀ ਹੋਇਆ ਮੋਸਟ ਪ੍ਰੋਬਬਲੀ, ਕਿਉਂਕਿ ਉਹਨੇ ਫਿਰ ਕਿਉਂ ਮੁੜਨਾ ਸੀਗਾ ਜੇ ਉਹਦੀ ਡੈਸਟੀਨੇਸ਼ਨ ਅੱਗੇ ਹੁੰਦੀ।
ਅੱਛਾ, ਫਿਰ ਜੇ ਉਹ ਮੰਨ ਲਓ ਵੀਹ ਕਿਲੋਮੀਟਰ ਅੱਗੇ ਵੀ ਚਲੇ ਜਾਂਦਾ, ਸਪੋਜ਼ ਆਪਾਂ ਮੰਨ ਕੇ ਚੱਲਦੇ ਹਾਂ, ਇਹ ਪੱਕਾ ਨਹੀਂ, ਜੇ ਦਸ ਪੰਦਰਾਂ ਵੀਹ ਕਿਲੋਮੀਟਰ ਅੱਗੇ ਚਲੇ ਜਾਂਦਾ, ਉਹਦਾ ਨੁਕਸਾਨ ਕੀ ਹੁੰਦਾ?
ਉਹਦਾ ਨੁਕਸਾਨ ਕੁਛ ਨਹੀਂ ਹੁੰਦਾ ਜੀ, ਉਹਦੇ 'ਚ ਕੀ ਨੁਕਸਾਨ ਹੋਣਾ? ਬਸ ਇਹੀ ਹੈ ਤੁਹਾਡਾ ਥੋੜ੍ਹਾ ਟਾਈਮ ਵੱਧ ਲੱਗ ਜਾਏਗਾ, that's it, ਹੋਰ ਤਾਂ ਨਹੀਂ ਕੁਛ ਹੋਣਾ ਆ।
ਜੀ
ਪਰ ਇੱਦਾਂ ਹੁੰਦਾ ਕਿ ਜਿਹੜੇ ਉਹ ਹਾਈਵੇ 'ਤੇ ਸੀਗਾ, ਉੱਥੇ ਆਹ ਆਹ ਦੱਸਿਆ ਜਾ ਰਿਹਾ ਹੈ ਕਿ ਉੱਥੇ ਐਗਜ਼ਿਟ ਬਹੁਤ ਦੂਰ ਹੁੰਦਾ ਹੈ, ਮਤਲਬ twenty miles you can say, ਜੇ ਟਵੰਟੀ ਮਾਈਲਸ ਹੋ ਗਿਆ, it's thirty ਔਰ ਫੋਰਟੀ ਕਿਲੋਮੀਟਰਸ, ਥਰਟੀ ਫਾਈਵ ਕਿਲੋਮੀਟਰਸ ਮਤਲਬ ਅੱਗੇ ਆਉਣਾ ਸੀਗਾ ਤੇ ਸ਼ਾਇਦ ਉਹਨੇ ਥਰਟੀ ਫਾਈਵ ਕਿਲੋਮੀਟਰਸ ਮਤਲਬ ਜਾਣ ਨੂੰ ਵੀ ਵੀਹ ਮਿੰਟ ਲੱਗਣਗੇ, ਆਉਣ ਨੂੰ ਵੀ ਵੀਹ ਮਿੰਟ ਲੱਗਣਗੇ, ਤੇ that's why ਉਹਨੇ ਸੋਚਿਆ ਹੋਵੇ ਕਿ ਆਪਾਂ ਉੱਥੋਂ ਹੀ।
ਜੀ, ਅੱਛਾ ਜੀ, ਅੱਛਾ ਅੱਛਾ ਜੀ ਜੀ। ਅੱਛਾ, ਆਪਾਂ ਹਰਜਿੰਦਰ ਸਿੰਘ ਵਾਲੇ ਕੇਸ ਦੇ ਗੱਲ ਕਰਦੇ ਹਾਂ, ਉਹਦੇ 'ਚ ਇਹ ਕਿਹਾ ਜਾ ਰਿਹਾ ਕਿ ਸਿਰਫ ਹਰਜਿੰਦਰ ਸਿੰਘ ਵਾਲਾ ਪੱਖ ਦੇਖਿਆ ਜਾ ਰਿਹਾ, ਦੂਜਾ ਨਹੀਂ ਦੇਖਿਆ ਜਾ ਰਿਹਾ। ਮਤਲਬ ਜਿਹੜੀ ਗੱਡੀ ਆ ਰਹੀ ਸੀ ਦੋ ਸੌ ਮੀਟਰ ਦੂਰ ਸੀ, ਉਹ ਬ੍ਰੇਕ ਲਗਾ ਸਕਦਾ ਸੀ, ਉਹਨੇ ਲਗਾਇਆ, ਉਹ ਕੀ ਹੋ ਸਕਦਾ? ਤੁਹਾਡੇ ਦਿਮਾਗ 'ਚ ਕੀ ਚੱਲਦਾ ਜਾਂ ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ?
ਕਿਉਂਕਿ ਸਰ ਜੇ ਆਪਾਂ ਦੋ ਸੌ ਮੀਟਰ ਦੀ ਗੱਲ ਕਰੀਏ, ਉਹ ਜਿਹੜਾ ਹਾਈਵੇ ਆ ਉੱਥੇ ਅੱਸੀ ਮਾਈਲਸ ਪੋਸਟਡ ਹੁੰਦੇ ਆ, ਮਤਲਬ ਅੱਸੀ ਮੀਲ ਤੱਕ ਆਪਾਂ ਗੱਡੀ ਉੱਥੇ ਲੀਗਲੀ ਲੈ ਕੇ ਜਾ ਸਕਦੇ ਹਾਂ।
ਜੀ, ਅੱਛਾ ਜੀ,
ਅੱਸੀ ਮਾਈਲਸ ਹੋ ਗਏ ਇੱਕ ਸੌ ਤੀਹ ਕਿਲੋਮੀਟਰ ਪਰ ਆਵਰ।
ਅੱਛਾ, ਇੰਨੀ ਸਪੀਡ।
ਅਤੇ ਹਾਂਜੀ, ਇੰਨੀ ਸਪੀਡ ਹੁੰਦੀ ਆ ਇੱਕ ਸੌ ਤੀਹ ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ।
ਤੇ ਕੀ ਦੋ ਸੌ ਮੀਟਰ 'ਚ ਪੋਸੀਬਲ ਹੁੰਦਾ ਇੱਕ ਸੌ ਤੀਹ ਦੀ ਸਪੀਡ ਤੇ ਬ੍ਰੇਕ ਲੱਗਣਾ?
ਅਤੇ ਉਹ ਇੱਦਾਂ ਹੈ ਕਿ ਤੁਹਾਡੇ ਮਾਇੰਡ ਨੂੰ ਵੀ ਕਹਿੰਦੇ, ਜਿੱਦਾਂ ਉੱਥੇ ਸਟੱਡੀ ਆ ਜਾਂ ਥਿਊਰੀ ਆ ਕਿ ਜਿਹੜੀ ਰਿਐਕਸ਼ਨ ਹੁੰਦੀ ਆ ਮਾਇੰਡ ਦੀ, ਉਹਨੂੰ ਢਾਈ ਸੈਕਿੰਡ ਲੱਗਦੇ ਆ।
ਜੀ ਜੀ
ਜਿਵੇਂ ਢਾਈ ਸੈਕਿੰਡ ਸਾਡੀ ਬੋਡੀ ਨੇ ਸਿਗਨਲ ਦੇਣਾ ਆ ਅਤੇ ਜਾਂ ਵੀ ਜੋ ਵੀ ਉਹਨੇ ਡਿਸੀਜ਼ਨ ਲੈਣਾ, ਉਹਨੂੰ ਢਾਈ ਸੈਕਿੰਡ ਲੱਗਦੇ ਆ।
ਜੀ।
ਅਤੇ ਇੱਕ ਸੌ ਤੀਹ ਕਿਲੋਮੀਟਰ ਦੇ ਹਿਸਾਬ ਨਾਲ ਤੇ ਢਾਈ ਸੈਕਿੰਡ ਅਤੇ ਦੋ ਸੌ ਮੀਟਰ ਕੁਛ ਵੀ ਨਹੀਂ।
ਇਹ ਸਟੱਡੀ ਉੱਥੇ ਦੀ ਹੋਈ ਹੋਈ ਹੈ।
ਉੱਥੇ ਦੀ ਸਟੱਡੀ।
ਹੈ ਜੀ।
ਅੱਛਾ, ਚਲੋ ਮੈਂ ਹੁਣ ਲਾਸਟ ਆਪਣੇ ਵਾਈਂਡ ਅਪ ਤੇ ਆਉਣਾ ਵਾਂ। ਮੈਂ ਇਹ ਜਾਣਨਾ ਚਾਹੁੰਦਾ, ਮੈਂ ਨਹੀਂ, ਸਾਰੇ Punjabi ਇਹ ਜਾਣਨਾ ਚਾਹੁੰਦੇ ਨੇ ਕਿ ਹਰਜਿੰਦਰ ਸਿੰਘ ਨੂੰ ਦੇ ਮਾਮਲੇ 'ਚ ਹੁਣ ਕੀ ਹੋ ਸਕਦਾ ਹੈ? ਹੁਣ ਉਹਦੀ ਪਰਸੋਂ ਵੀ ਹੋਈ ਸੀ ਤਰੀਕ, ਜੇ ਤੁਸੀਂ ਨੋਟ ਕੀਤਾ ਤੇ ਉਹਦੇ 'ਚ ਕੀ ਹੋਇਆ ਹੋਏਗਾ ਜਾਂ ਕੀ ਹੋ ਸਕਦਾ ਹੈ?
ਮੈਂ ਜਿਹੜਾ ਕਿ ਉੱਥੇ ਹੁਣ ਲਾਸਟ ਟਾਈਮ ਵੀ ਫਲੋਰੀਡਾ ਦੇ ਗਵਰਨਰ ਦਾ ਬਿਆਨ ਆਇਆ ਸੀਗਾ, ਆਹ ਜਿਹੜੀ ਪਟੀਸ਼ਨ ਸਾਈਨ ਹੋਈ ਆ, ਉਹਨਾਂ ਨੇ ਕਿਹਾ ਹੋਇਆ ਕਿ ਤੁਸੀਂ ਆਪਣੇ ਵੱਲੋਂ ਸਾਈਨ ਕਰਤੀ ਕਰਤੀ, ਪਰ ਆਪਾਂ ਉਹ ਕੋਈ ਮਤਲਬ ਉਹਦੇ 'ਤੇ ਨਰਮੀ ਨਹੀਂ ਵਰਤੀ ਜਾਣੀ।
ਜੀ। ਜੀ। ਅੱਛਾ, ਨਰਮੀ ਨਹੀਂ ਵਰਤੀ ਜਾਏਗੀ।
ਨਹੀਂ ਜਾਏਗੀ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਵੀ ਬਣਦੀ ਹੋਈ ਕਾਰਵਾਈ ਹੋਏਗੀ, ਆਪਾਂ ਉਹਦੇ ਥਰੂ ਹੀ ਜਾਵਾਂਗੇ।
ਅੱਛਾ, ਤੁਸੀਂ ਪਟੀਸ਼ਨ ਦੀ ਗੱਲ ਕੀਤੀ ਹੈ, ਪਟੀਸ਼ਨ ਕਿੱਦਾਂ ਹੁੰਦੀ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ। ਅਮਰੀਕਾ 'ਚ ਪਟੀਸ਼ਨ ਕੀ ਹੁੰਦੀ ਹੈ? ਜਿਹੜੀ ਵੈਬਸਾਈਟ ਹੈ ਉਹ ਫੇਕ ਹੈ ਜਾਂ ਸਹੀ ਹੈ, ਕਿੱਦਾਂ ਕਿਹਾ ਜਾ ਸਕਦਾ?
ਨਹੀਂ ਸਰ, ਉਹ ਹੰਡਰਡ ਐਂਡ ਟੈਨ ਪਰਸੈਂਟ ਮਤਲਬ ਲਿਜਿਟ ਆ, ਮਤਲਬ it's like a proper website ਆ ਗਵਰਨਮੈਂਟ ਆਫ Punjab.
ਸਰਕਾਰ ਵੱਲੋਂ ਹੈ?
ਸਰਕਾਰ ਨਹੀਂ, ਪ੍ਰਾਈਵੇਟ ਵੀ ਕਹਿ ਸਕਦੇ, ਪ੍ਰਾਈਵੇਟ ਕਹਿ ਸਕਦੇ ਹੋ, ਪਰ it's like big company, it's not like that ਕਿ ਤੁਸੀਂ ਜੀ ਕਹਿ ਦੋ ਕਿ ਮੈਂ ਆਓ ਜੀ ਚੇਂਜ ਡੋਟ ਓ ਆਰ ਜੀ ਸਵੇਰੇ ਜਾ ਕੇ ਖੋਲ ਦੇਵਾਂ।
Punjab ਪ੍ਰਾਈਵੇਟ ਕਹਿ ਸਕਦਾ, ਲੇਕਿਨ ਇਹ ਹੈ ਕਿ ਜੀ।
ਨੋ, ਉੱਥੇ ਹਜ਼ਾਰਾਂ ਪਟੀਸ਼ਨਾਂ ਪਈਆਂ ਹੁੰਦੀਆਂ ਆ।
ਅੱਛਾ।
ਆਹ ਨਹੀਂ ਹੈਗੀ ਕਿ ਜਸਟ ਆਹੀ ਇੱਕ ਪਟੀਸ਼ਨ ਹੋਏਗੀ।
ਜੀ।
ਜਿਵੇਂ ਹੁਣ ਸਾਨੂੰ ਕੁਛ ਵੀ ਉੱਥੇ ਗਲਤ ਲੱਗੇ ਜੀ ਕਿ ਇਹ ਲਾਅ ਨਹੀਂ ਸਹੀ ਹੈਗਾ ਜਾਂ ਕੁਛ ਨਹੀਂ ਸਹੀ ਹੈਗਾ, ਉਹਦੇ 'ਤੇ ਫਿਰ ਆਪਾਂ ਚੇਂਜ ਡੋਟ ਓ ਆਰ ਜੀ 'ਤੇ ਜਾ ਕੇ ਇੱਕ ਪਟੀਸ਼ਨ ਬਣਾਉਂਦੇ ਹਾਂ ਕਿ ਸਾਨੂੰ ਆਹ ਚੀਜ਼ ਦੇ ਵਿੱਚ ਫਲਾਉਣ ਲੱਗ ਰਿਹਾ, ਇਹਨੂੰ ਚੇਂਜ ਕਰਨਾ ਚਾਹੀਦਾ ਆ।
ਜੀ। ਜੀ।
ਫਿਰ ਉਹ ਪਟੀਸ਼ਨ 'ਤੇ ਜਿੰਨੇ ਜ਼ਿਆਦਾ ਸਾਈਨ ਹੋਣਗੇ, ਉਸ ਤਰ੍ਹਾਂ ਦੇ ਹਿਸਾਬ ਨਾਲ ਉਹ ਸਰਕਾਰ ਦੇਖਦੀ ਆ।
ਫਿਰ ਹਰਜਿੰਦਰ ਸਿੰਘ ਵਾਲੇ ਮਾਮਲੇ 'ਚ ਜੇ ਪਟੀਸ਼ਨ ਦੇ ਵਿੱਚ ਹੁੰਦਾ ਹੈ, ਕਿ ਉਸ ਦਾ ਹਰਜਿੰਦਰ ਸਿੰਘ ਨੂੰ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ?
ਇਹ ਡਿਪੈਂਡ ਕਰਦਾ ਆ ਪ੍ਰੋਸੀਕਿਊਟਰ 'ਤੇ ਅਤੇ ਉੱਥੇ ਦੇ ਜੱਜ 'ਤੇ, ਉਹ ਕਿੱਦਾਂ ਲੈ ਰਹੇ ਆ ਇਹਨੂੰ।
ਜੀ, ਅੱਛਾ, ਉਹਦੇ ਤੇ ਡਿਪੈਂਡ ਕਰਦਾ।
ਐਵੇਂ ਹਾਂਜੀ, ਇਹ ਤਾਂ ਤੁਸੀਂ
ਇਹ ਵੀ ਪੋਸੀਬਿਲਿਟੀ ਹੈਗੀ ਹੈ, ਮੈਂ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਸੀ ਕਿ ਚੇਂਜ ਡੋਟ ਓ ਆਰ ਜੀ ਦੇ ਪਟੀਸ਼ਨ ਦੇ ਵਿੱਚ ਜੇ ਹਰਜਿੰਦਰ ਸਿੰਘ ਦੇ ਖਿਲਾਫ ਜ਼ਿਆਦਾ ਵੋਟ ਪੈ ਜਾਂਦੀ, ਉਹਦਾ ਵੀ ਨੁਕਸਾਨ ਹੋ ਸਕਦਾ।
ਹਾਂਜੀ, ਕਿਉਂਕਿ ਜੇ ਕਿਤੇ ਆਪਾਂ ਇਹ ਲਗਾ ਲਈਏ ਕਿ ਅੱਜ ਪੰਜਾਬੀਆਂ ਨੇ ਆਪਣੇ ਬੰਦੇ ਵਾਸਤੇ ਪਟੀਸ਼ਨ ਲਾਈ ਆ, ਤੇ ਕਿਉਂ ਨਾ ਗੋਰਿਆਂ ਨੇ ਨਹੀਂ ਆਪਣੇ ਬੰਦਿਆਂ ਵਾਸਤੇ ਪਟੀਸ਼ਨ ਪਾ ਸਕਦੇ?
ਜੀ। ਜੀ।
ਪਾ ਸਕਦੇ ਆ। ਜੇ ਉਹਨਾਂ ਦੇ ਵੀ ਸਾਈਨ ਹੋਣਗੇ ਤੇ ਉਹਨਾਂ ਨੇ ਫਿਰ ਉਹ- ਮਤਲਬ ਗੱਲ ਤੇ ਉਹੀ ਆ ਗਈ ਨਾ, ਇੱਧਰੋਂ ਤੁਸੀਂ ਆਪਣੀ ਪਟੀਸ਼ਨ ਪਾਈ, ਉੱਧਰੋਂ ਉਹਨਾਂ ਨੇ ਪਟੀਸ਼ਨ ਪਾਈ, ਤੇ ਜਿਹਦੀ ਪਟੀਸ਼ਨ ਵਧੀਆ ਚੱਲੇਗੀ ਜਾਂ ਜਿਹਦੀ ਪਟੀਸ਼ਨ ਮਤਲਬ ਜੱਜ ਜਾਂ ਪ੍ਰੋਸੀਕਿਊਟਰ, ਲਾਇਰ, ਜਿੱਦਾਂ ਮਰਜ਼ੀ ਕਹੋ, ਜਿਹਨੂੰ ਸਹੀ ਲੱਗੇਗੀ ਉੱਦਾਂ ਹੀ ਸੁਣੀ ਜਾਏਗੀ।
ਪਰ ਕਾਨੂੰਨੀ ਪੱਖ ਤੇ ਇਹ ਕਹਿੰਦਾ ਕਿ ਇਹੋ ਜਿਹੀ ਪਟੀਸ਼ਨ ਦਾ ਕਾਨੂੰਨ ਦੇ ਵਿੱਚ ਕਿਤੇ ਕੋਈ ਹੈ ਜੀ ਕੁਝ ਬਸ ਇਹ ਹੈ ਕਿ
ਨਹੀਂ, ਇੱਦਾਂ ਕੁਛ ਨਹੀਂ ਹੈਗਾ, ਕਾਨੂੰਨ ਦੇ ਵਿੱਚ ਨਹੀਂ ਕੁਛ ਹੈਗਾ। ਇਹ ਜਸਟ ਆਪਣੇ ਵੱਲੋਂ ਪਾਈ ਜਾਂਦੀ ਆ, ਬੰਦਿਆਂ ਵੱਲੋਂ ਜਾਂ ਲਾਇਰ ਵੱਲੋਂ ਪਾਈ ਜਾਂਦੀ ਆ, ਇਹਦੇ 'ਚ ਕਾਨੂੰਨ ਦਾ ਕੋਈ ਲੈਣ ਦੇਣ ਨਹੀਂ ਹੈਗਾ।
ਮਤਲਬ ਇਹ ਜੱਜ ਦੇ ਉੱਤੇ ਡਿਪੈਂਡ ਹੋ ਸਕਦਾ ਕਿ ਜੱਜ ਉਸ ਨੂੰ ਕਿਸ ਤਰੀਕੇ ਲੈਂਦਾ ਹੈ, ਇਹ ਉਹਦੇ ਤੇ ਹੋ ਸਕਦਾ।
ਹਾਂਜੀ ਹਾਂਜੀ, ਕਿ ਜੱਜ ਕਿਵੇਂ ਉਹਨੂੰ ਦੇਖਦਾ ਉਸ ਪਟੀਸ਼ਨ ਨੂੰ, ਉਹਨੂੰ ਜੇ ਜੈਨੂਅਨ ਲੱਗੇਗੀ ਜਾਂ ਜਿੱਦਾਂ ਮਰਜ਼ੀ ਉਹਨੇ, ਜੇ ਕੀ ਪਤਾ ਦੂਜੇ ਪੱਖ ਦੀਆਂ ਦਲੀਲਾਂ ਸੁਣ ਲਏ ਕਿ ਤਿੰਨ ਜਾਨਾਂ ਗਈਆਂ ਆ ਤੇ ਤੁਸੀਂ ਇੱਦਾਂ ਮਤਲਬ ਇੱਕ ਜਣੇ ਦੀ ਹੀ ਗੱਲ ਸੁਣ ਕੇ ਪਟੀਸ਼ਨ ਦੇ ਪਟੀਸ਼ਨ ਦੀ ਗੱਲ ਸੁਣ ਕੇ ਤੁਸੀਂ ਇੱਦਾਂ ਨਹੀਂ ਕਰ ਸਕਦੇ।
ਆਖਰੀ ਸਵਾਲ, ਕੀ ਉਸ ਨੂੰ ਪੰਤਾਲੀ ਸਾਲ ਸਜ਼ਾ ਹੋ ਸਕਦੀ ਹੈ?
ਇਹ ਡਿਪੈਂਡ ਕਰਦਾ ਆ, ਇਹ ਹਜੇ ਕੋਈ ਨਹੀਂ ਕਹਿ ਸਕਦਾ।
ਜੋ ਤੁਸੀਂ ਹੁਣ ਤੱਕ ਦੇਖੀਆਂ ਨੇ, ਧਾਰਾਵਾਂ ਲੱਗੀਆਂ ਨੇ, ਜਿੰਨੇ ਐਕਸੀਡੈਂਟ ਦੇ ਵਿੱਚ ਹੋਇਆ ਵੈ, ਮੈਨੂੰ ਸ- ਜੋ ਸ- ਜਾਣਕਾਰੀ ਹੈ, ਸ਼ਾਇਦ ਛੇ ਧਾਰਾਵਾਂ ਲੱਗੀਆਂ, ਉਹਦੇ 'ਚ ਇੰਨੀ ਸਜ਼ਾ ਹੋ ਸਕਦੀ ਹੈ?
ਜਿਵੇਂ ਹੁਣ ਉਹਨਾਂ ਨੇ ਵੀ ਹੁਣ ਜੇ ਗੱਲ ਕੀਤੀ ਜਾਵੇ, ਉਹਨਾਂ ਨੇ ਸੈਂਟੈਂਸ ਲਾਇਆ ਆ। ਜਿਵੇਂ ਹੁਣ ਫਲੋਰੀਡਾ ਦੀ ਸਰਕਾਰ ਨੇ ਪਹਿਲੇ ਹੋਮੋਸਾਈਡ ਲਾਇਆ ਆ।
ਜੀ।
ਹੋਮੋਸਾਈਡ ਤੇ ਜਿਵੇਂ ਕਿ ਉਹਨਾਂ ਦੀ ਨਾਰਮਲੀ ਆ ਕਿ ਪੰਦਰਾਂ ਸਾਲ ਤੱਕ ਦੀ ਸਜ਼ਾ ਹੋ ਸਕਦੀ ਅਪ ਟੂ।
ਹੋਮੋਸਾਈਡ ਕੀ ਹੁੰਦਾ, ਥੋੜਾ ਸਮਝਾ ਸਕਦੇ ਹੋ?
ਹੋਮੋਸਾਈਡ ਮਤਲਬ ਜਿੱਦਾਂ ਲਾ ਲਓ ਕਿ ਮਰਡਰ, ਹਾਂਜੀ, ਜਿਵੇਂ ਲਾ ਲਓ, ਹਾਂਜੀ, ਜਿਵੇਂ ਅਨਕੰਡੀ ਮਤਲਬ ਉਹਦਾ ਕੋਈ ਮੋਟਿਵ ਨਹੀਂ ਸੀਗਾ, ਉਹਦੇ ਉਹਦੇ ਕੋਲੋਂ ਜਿੱਦਾਂ ਪਲੈਨਡ ਮਰਡਰ ਨਹੀਂ, it's like that ਕਿ ਬਸ ਉਹਦੇ ਕੋਲੋਂ ਗਲਤੀ ਹੋਈ, ਕਿ ਗਲਤੀ ਉਹਦੀ ਸੀ, ਉਹਦੇ ਕਰਕੇ ਜਾਨਾਂ ਗਈਆਂ, ਉਹਨੂੰ ਹੋਮੋਸਾਈਡ ਕਹਿ ਦਿੰਦੇ ਆ, ਕਿ ਉਹਦੀ ਗਲਤੀ ਕਰਕੇ ਤਿੰਨ ਜਾਨਾਂ ਗਈਆਂ।
ਕਿ ਕਿਸੇ ਦੀ ਜਾਨ ਚਲੀ ਕਿਸੇ ਦੀ ਜਾਨ ਚਲੀ ਜਾਵੇ। ਜੀ। ਅੱਛਾ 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 ਜਿਹਨੂੰ ਆਪਾਂ ਗੈਰ ਇਰਾਦਤਨ ਹੱਤਿਆ ਜਿਵੇਂ ਕਹਿ ਦਿੰਦੇ ਕਿ ਇਰਾਦੇ ਨਾਲ ਹੱਤਿਆ ਕੀਤੀ, ਗੈਰ ਇਰਾਦਤਨ ਜਾਂ ਐਕਸੀਡੈਂਟਲੀ ਹੋ ਜਾਏ।
ਇੱਕ ਗੈਰ ਇਰਾਦੇ ਨਾਲ ਹੱਤਿਆ ਕੀਤੀ ਜਾਂ ਐਕਸੀਡੈਂਟਲੀ ਹੋ ਗਿਆ, ਪਰ ਗਲਤੀ ਤਾਂ ਉਹਦੀ ਹੋਈ ਹੈ ਨਾ, ਗਲਤੀ ਉਹਦੀ ਹੋਈ ਆ ਤਾਂ ਜਾਨਾਂ ਗਈਆਂ ਆ।
ਜੀ
ਜੇ ਉਹਦੀ ਗਲਤੀ ਨਾ ਹੁੰਦੀ, ਜਾਨਾਂ ਨਹੀਂ ਜਾਣੀਆਂ ਸੀਗੀਆਂ।
ਜੀ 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 ਇਸ ਤੋਂ ਇਲਾਵਾ ਹੋਰ ਕੀ ਕੀ ਹੈ?
ਹੋਰ ਇਸ ਤੋਂ ਇਲਾਵਾ ਇੱਕ ਉਹਨਾਂ ਨੇ ਮੈਨ ਸਲੋਟਰ ਦਾ ਪਾਇਆ ਆ।
ਜੀ।
ਉਹ ਜਿਹੜੇ ਤਿੰਨ ਚਾਰਜ ਦੇ ਨੇ, ਜਿਹੜੇ ਤੁਸੀਂ ਛੇ ਚਾਰਜ ਕੀਤੇ ਆ, ਪਹਿਲੇ ਤਿੰਨ ਹੋਮੋਸਾਈਡ ਦੇ, ਜਿੱਦਾਂ ਹਰ ਕਾਊਂਟ ਹਰ ਬੰਦੇ ਦਾ ਹੋਮੋਸਾਈਡ, ਫਿਰ ਉਹਨਾਂ ਨੇ ਹੁਣ ਤਿੰਨ ਲਾਇਆ ਮੈਨ ਸਲੋਟਰ ਦੇ।
ਜੀ। ਉਹ ਕੀ ਹੁੰਦਾ?
ਮੈਨ ਸਲੋਟਰ ਦੀ ਸਜ਼ਾ ਘੱਟ ਹੁੰਦੀ ਆ, ਉਹ ਵੀ ਜਿੱਦਾਂ ਸੇਮ ਲਾਈਕ ਮਰਡਰ ਹੀ ਹੁੰਦਾ ਆ।
ਅੱਛਾ। ਹੂੰ ਹਾਂਜੀ।
ਜਿੱਦਾਂ ਮਰਡਰ ਹੋ ਗਿਆ ਕਿ ਉਹਦੇ 'ਚ ਉਹਦੀ ਮਤਲਬ ਜਾਣ ਬੁੱਝ ਕੇ ਨਹੀਂ ਕੀਤਾ ਉਹਨੇ, ਗਲਤੀ ਥਰੂ ਹੋ ਗਿਆ, ਤੇ ਉਹਦੇ ਵਿੱਚ ਹੋਮੋਸਾਈਡ ਤੋਂ ਵੀ ਸਜ਼ਾ ਘੱਟ ਹੁੰਦੀ ਆ। ਜਿੱਦਾਂ ਮੈਨ ਸਲੋਟਰ ਦੀ ਸਜ਼ਾ ਹੋਰ ਘੱਟ ਹੁੰਦੀ ਆ।
ਇਸ ਐਕਸੀਡੈਂਟ ਤੋਂ ਬਾਅਦ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਇੰਡੀਅਨਸ ਦੇ ਉੱਤੇ ਜਾਂ ਗੈਰ ਯੂ ਐਸ ਏ ਵਾਲਿਆਂ ਨੂੰ ਉੱਥੇ ਟਰੱਕਿੰਗ ਨਹੀਂ ਕਰਨ ਦੀ, ਇਹਦਾ ਨੁਕਸਾਨ ਹੋ ਸਕਦਾ ਸਾਨੂੰ ਸਾਰਿਆਂ ਨੂੰ?
ਬਹੁਤ ਵੱਡਾ ਆਲਰੇਡੀ ਹੋ ਰਿਹਾ ਆ, ਕਿਉਂਕਿ ਆਪਾਂ ਕਹੀਏ ਤਾਂ ਹੁਣ ਸਾਰੇ ਜਿਹੜੇ ਉੱਧਰ ਦੇ ਬੰਦੇ ਆ, ਉਹ ਸਾਡੇ ਨੂੰ ਖਿਲਾਫ ਖਿਲਾਫ ਹੋਏ ਪਏ ਆ। ਹੁਣ ਜੇ ਉਹ ਸਾਨੂੰ ਮਤਲਬ ਉੱਧਰ ਦੇ ਜਿਹੜੇ ਬੰਦੇ ਆ ਕਿ ਉਹ ਜਿੱਦਾਂ ਹੁਣ ਆਪਣੇ ਬ- ਬੰਦੇ ਆ, ਉਹ ਪ੍ਰੋਪਰ ਜਿਵੇਂ ਲਗਾ ਲਓ ਕਿ ਕੱਪੜੇ ਪਾ ਕੇ ਵੀ, ਜਿੱਦਾਂ ਚੱਪਲਾਂ ਪਾ ਕੇ ਟਰੱਕ ਚਲਾਉਂਦੇ ਆ।
ਜੀ। ਓਹੋ।
ਜੇ ਆਪਾਂ ਗੱਲ ਕੀਤੀ, ਉਹਨਾਂ ਦਾ ਪ੍ਰੋਪਰ ਹੈ ਕਿ ਉਹਨਾਂ ਨੇ ਸ਼ੂ ਵਗੈਰਾ, ਸੇਫਟੀ ਸ਼ੂ ਵਗੈਰਾ ਪਾਣੇ ਆ, ਪ੍ਰੋਪਰ ਡਰੈਸ ਅਪ ਹੋਏ ਹੁੰਦੇ ਆ। ਇਹਨਾਂ ਨੇ ਨਿੱਕਰਾਂ ਪਾਉਣੀਆਂ, ਟੀ ਸ਼ਰਟਾਂ ਪਾਉਣੀਆਂ।
ਹਾਂ ਜੀ
It's not like a good way. ਉਹ ਦੇਖ ਕੇ ਵੀ ਨਹੀਂ ਵਧੀਆ ਲੱਗਦਾ ਕਿ ਤੁਸੀਂ ਪ੍ਰੋਫੈਸ਼ਨਲ ਡਰਾਈਵਰ ਹੋ ਤੇ ਤੁਸੀਂ ਫਲਿਪ ਫਲੋਪਸ ਪਾਏ ਆ।
ਜੀ।
ਉਹਨਾਂ ਨੇ ਫਿਰ ਇਹਨਾਂ ਦੀ ਟਰਮ ਰੱਖੀ ਹੋਈ ਆ ਕਿ ਆ ਫਲਿਪ ਫਲੌਪ ਡਰਾਈਵਰ।
ਅੱਛਾ, ਫਲਿਪ ਫਲੌਪ ਡਰਾਈਵਰ।
ਹਾਂਜੀ, ਕਿ ਚੱਪਲ ਵਾਲੇ।
ਹਾਂ, ਤੇ ਬਿਲਕੁਲ ਵੈਸੇ ਵੀ ਜੇ ਦੇਖੋ ਕਾਨੂੰਨ ਜੋ ਜ- ਹਿੰਦੁਸਤਾਨ ਦਾ, ਉਹ ਵੀ ਕਹਿੰਦਾ ਕਿ ਤੁਸੀਂ ਅਗਰ ਚੱਪਲ ਅੰਗੂਠੇ ਵਾਲੀ ਪਾਈ ਹੈ ਫਿਰ ਤਾਂ ਵੈਲਿਡ ਹੈ। ਅ ਜਿਵੇਂ ਅੱਜ ਕੱਲ੍ਹ ਚੱਲ ਪਈਆਂ ਨੇ ਸਿੱਧਾ ਓਪਨ, ਉਹ ਤਾਂ ਕਿਸੇ ਟਾਈਮ ਵੀ ਨਿਕਲ ਜਾਂਦੀ ਹੈ, ਆਪਣੇ ਆਪ ਨਿਕਲ ਜਾਂਦੀ ਹੈ।
ਹਾਂਜੀ, ਤੇ ਤਾਂ ਇਹ ਵੀ ਹੁਣ ਉੱਥੇ ਹੈ ਕਿ ਜਿਹੜਾ ਵੀ ਹੁਣ ਉਹ ਚੱਪਲ ਪਾ ਕੇ ਵੀ ਟਰੱਕ ਚਲਾਏਗਾ, ਉਹਦੇ ਤੇ ਵੀ ਟਿਕਟ ਆ।
ਅੱਛਾ, ਹੁਣ ਇਹ ਵੀ ਹੋ ਗਿਆ, ਸਖਤੀ ਵੱਧ ਗਈ ਹੈ।
ਹਾਂਜੀ, ਬਹੁਤ ਜ਼ਿਆਦਾ ਵੱਧ ਗਈ ਆ।
ਅ, ਸੋ ਬਹੁਤ ਮਿਹਰਬਾਨੀ ਜਤਿਨ ਜੀ, ਤੁਸੀਂ ਸਾਨੂੰ ਬਹੁਤ ਅੱਛੀ ਜਾਣਕਾਰੀ ਦਿੱਤੀ। ਵਾਇਸ ਆਫ Punjab ਦੇ ਦਰਸ਼ਕਾਂ ਨੂੰ ਇੰਨੀ ਵੱਡੀ ਜਾਣਕਾਰੀ ਸ਼ਾਇਦ ਅਮਰੀਕਾ 'ਚ ਹੀ ਮਿਲ ਸਕਦੀ ਸੀ, ਲੇਕਿਨ ਇਹ ਸਾਡੇ ਵੀਰ ਨੇ ਦੱਸੀ ਹੈ। ਸੋ ਇਹਦੇ 'ਚ ਤੁਸੀਂ ਦੇਖ ਰਹੇ ਹੋ ਕਿ ਹਰਜਿੰਦਰ ਸਿੰਘ ਦੀਆਂ ਮੁਸ਼ਕਲਾਂ ਵੱਧ ਵੀ ਸਕਦੀਆਂ ਤੇ ਘਟ ਵੀ ਸਕਦੀਆਂ, ਪਰ ਇਹ ਕੀ ਹੋਏਗਾ ਆਉਣ ਵਾਲਾ ਸਮੇਂ ਤੋਂ ਹੀ ਪਤਾ ਲੱਗੇਗਾ। ਲੇਕਿਨ ਇਸ ਐਕਸੀਡੈਂਟ ਦੇ ਨਾਲ ਇਹ ਹੋਇਆ ਕਿ ਜਿਹੜੇ ਉੱਥੇ ਗੈਰ ਯੂ ਐਸ ਏ ਵਾਲੇ ਟਰੱਕ ਡਰਾਈਵਰ ਹੈ, ਉਹਨਾਂ ਦਾ ਨੁਕਸਾਨ ਜ਼ਿਆਦਾ ਹੋਣ ਦੇ ਚਾਂਸ ਹੈ, ਕਿਉਂਕਿ ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ ਉੱਥੇ ਹੁਣ ਸਖਤੀ ਬਹੁਤ ਹੋ ਚੁੱਕੀ ਹੈ। ਸੋ ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਜੁੜੇ ਰਹੋ ਵਾਇਸ ਆਫ Punjab ਨਾਲ, ਤੁਹਾਨੂੰ ਪਲ ਪਲ ਦੀ ਜਾਣਕਾਰੀ ਦਿੰਦੇ ਰਵਾਂਗੇ। ਧੰਨਵਾਦ।